ਅਸੀਂ ਸਾਰੀ ਆਪਣੀ ਟੀਮ ਨੂੰ ਇਹੋ ਇੰਸਟਰਕਟ ਕੀਤਾ ਵੀ ਕਿਸੇ ਨੂੰ ਬਿਨਾਂ ਭੇਦਭਾਵ ਤੋਂ ਫਸਟ ਏਡ ਦਿੰਦੇ ਹੋਏ ਛੇਤੀ ਤੋਂ ਜਲਦੀ ਰਾਜਪੁਰਾ ਸਿਵਲ ਹਸਪੀਟਲ ਐਡਮਿਟ ਕਰਾਉਣਾ। ਬੰਦੇ ਬਹੁਤ ਕੋਈ ਪਰਸਨ ਜ਼ਖਮੀ ਹੋ ਰਹੇ ਨੇ, ਸਾਡੀ ਈਐਮਟੀ ਉਹਨਾਂ ਨੂੰ ਪੂਰੀ ਫੈਸਿਲਿਟੀ ਦਿੰਦੇ ਹੋਏ ਲੈ ਕੇ ਜਾ ਰਹੇ ਨੇ। ਜੋ ਕੱਲ੍ਹ ਦਾ ਡਾਟਾ ਮੇਰੇ ਕੋਲ ਹੈ ਜੀ, ਕੱਲ੍ਹ ਸੋਲਾਂ ਪੇਸ਼ੈਂਟ ਲੈ ਕੇ ਗਏ ਜੀ ਆਪਾਂ, ਜੋ ਆਪਣੀਆਂ ਅਲੱਗ-ਅਲੱਗ ਐਂਬੂਲੈਂਸ ਲੈ ਕੇ ਗਈਆਂ, ਕੋਈ ਮੈਰੀਟੋਰੀਅਸ ਸਕੂਲ ਵਾਲੀ, ਕੋਈ ਪਟਿਆਲੇ ਵਾਲੀ, ਕੋਈ ਮੋਹਾਲੀ ਵਾਲੀ।
ਕਿਸ ਤਰ੍ਹਾਂ ਦੀ ਹਾਲਤ ਦੇ ਵਿੱਚ ਜ਼ਿਆਦਾ ਆ ਰਹੇ ਆ ਜੇਕਰ ਗੱਲ ਕੀਤੀ ਜਾਵੇ ਜ਼ਖਮੀਆਂ ਦੀ, ਕਿਉਂਕਿ ਕੁਝ ਅਫਵਾਹਾਂ ਵੀ ਚੱਲ ਰਹੀਆਂ ਨੇ, ਕਹਿੰਦੇ ਮੌਤ ਹੋਈ ਹੈ, ਇਸ ਤਰ੍ਹਾਂ ਦੀਆਂ ਖਬਰਾਂ ਵੀ ਆ ਰਹੀਆਂ ਨੇ।
ਜ਼ਖਮੀ ਹਾਲਤ ਬਹੁਤ ਆ ਰਹੀ, ਕਿਉਂਕਿ ਉਹ ਜਿਹੜੇ ਅਥਰੂ ਗੈਸ ਦੇ ਗੋਲੇ ਚੱਲਦੇ ਇਹਨਾਂ ਤੋਂ ਬਹੁਤ ਫੱਟੜ ਹੋ ਰਹੇ ਨੇ, ਜੋ ਆਪਾਂ ਖੁਦ ਆਪਣੇ ਅੱਖਾਂ ਨਾਲ ਦੇਖਿਆ। ਜਿਹੜੀ ਮੌਤ ਦਾ ਉਹਦਾ ਤਾਂ ਮੈਨੂੰ ਅਜੇ ਤੱਕ ਕੋਈ ਆਈ ਨਹੀਂ ਇਨਫੋਰਮੇਸ਼ਨ।
ਸ਼ੰਭੂ ਬੈਰੀਅਰ ਦੇ ਉੱਤੇ ਕੱਲ੍ਹ ਤੋਂ ਮਾਹੌਲ ਭਖਿਆ ਹੋਇਆ, ਕਿਉਂਕਿ ਕਿਸਾਨ ਦਿੱਲੀ ਵੱਲ ਵਧਣ ਲੱਗਦੇ ਨੇ, ਪ੍ਰਸ਼ਾਸਨ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ, ਅੱਥਰੂ ਗੈਸ ਦੇ ਗੋਲੇ ਦਾਗੇ ਜਾਂਦੇ, ਗੋਲੀਆਂ ਮਾਰੀਆਂ ਜਾਂਦੀਆਂ, ਜਿਸ ਦੇ ਵਿਚਾਲੇ ਨੌਜਵਾਨ ਜ਼ਖਮੀ ਹੁੰਦੇ ਨੇ, ਕਿਸਾਨ ਵੀਰ ਜ਼ਖਮੀ ਹੁੰਦੇ ਨੇ, ਤਾਂ ਉਹਨਾਂ ਨੂੰ ਮੌਕੇ ਦੇ ਉੱਤੇ ਮੈਡੀਕਲ ਸੁਵਿਧਾ ਦਿੱਤੀ ਅਤੇ ਉਹਨਾਂ ਨੂੰ ਜਿਹੜਾ ਚੁੱਕ ਕੇ ਹਸਪਤਾਲ ਲਿਜਾਇਆ ਗਿਆ। ਉਸ ਦੇ ਪਿੱਛੇ ਦੇ ਵਲੰਟੀਅਰਾਂ ਦੇ ਨਾਲ ਅੱਜ ਗੱਲਬਾਤ ਕਰਾਂਗੇ, ਉਸ ਟੀਮ ਦੇ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਦੇ ਵੱਲੋਂ ਕੱਲ੍ਹ ਤੋਂ ਇਹ ਸਾਰਾ ਕਾਰਜਕਾਲ ਸੰਭਾਲਿਆ ਜਾ ਰਿਹਾ ਸੀ। ਇੱਕ ਸੌ ਅੱਠ ਦੀਆਂ ਐਂਬੂਲੈਂਸਾਂ ਦੀਆਂ ਸੇਵਾਵਾਂ ਜਿਹੜੀਆਂ ਕੱਲ੍ਹ ਤੋਂ ਇੱਥੇ ਜਾਰੀ ਨੇ ਸ਼ੰਭੂ ਬੈਰੀਅਰ ਦੇ ਉੱਤੇ। ਗੱਲਬਾਤ ਕਰਦੇ ਆ ਸੀਨੀਅਰ ਅਧਿਕਾਰੀਆਂ ਦੇ ਨਾਲ ਜਿਹੜੀ ਉਹਨਾਂ ਦੀ ਟੀਮ ਦੀ ਅਗਵਾਈ ਕਰ ਰਹੇ ਨੇ। ਬਾਈ ਜੀ, ਕੱਲ੍ਹ ਤੋਂ ਜਦੋਂ ਤੋਂ ਮੋਰਚਾ ਲੱਗਿਆ, ਉਦੋਂ ਤੋਂ ਜਦੋਂ ਅੱਥਰੂ ਗੈਸ ਦੇ ਗੋਲੇ ਸਿੱਟਣੇ ਸ਼ੁਰੂ ਹੋ ਗਏ ਸੀ, ਕਿਸਾਨ ਵੀਰ ਫੱਟੜ ਹੋਣ ਲੱਗ ਗਏ ਸੀ, ਤੁਸੀਂ ਉਹਨਾਂ ਨੂੰ ਇੱਕ ਸੌ ਅੱਠ ਐਂਬੂਲੈਂਸ ਦੇ ਵਿੱਚ ਲੈ ਕੇ ਜਾ ਰਹੇ ਸੀ।
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਇੱਕ ਸੌ ਅੱਠ ਐਂਬੂਲੈਂਸ ਤੋਂ C L Amandeep Singh, cluster leader Patiala. ਇੱਥੇ ਤੁਹਾਨੂੰ ਸਭ ਤੋਂ ਪਹਿਲਾਂ ਦੱਸਣਾ ਚਾਹਾਂਗਾ ਕਿ ਸਾਡੀਆਂ ਇੱਥੇ ਚੌਦਾਂ ਐਂਬੂਲੈਂਸ ਸਟੇਸ਼ਨ ਨੇ, ਜੋ ਕਿ ਪੰਜ ਐਂਬੂਲੈਂਸ ਪਟਿਆਲਾ ਤੋਂ, ਪੰਜ ਐਂਬੂਲੈਂਸ ਮੋਹਾਲੀ ਤੋਂ, ਦੋ ਐਂਬੂਲੈਂਸ ਲੁਧਿਆਣਾ ਤੋਂ, ਜਦ ਕਿ ਅੱਜ ਚਾਰ ਐਂਬੂਲੈਂਸ ਸਾਡੀਆਂ ਫਤਿਹਗੜ੍ਹ ਸਾਹਿਬ ਤੋਂ ਵੀ ਆ ਗਏ ਨੇ। ਸਾਡੀ ਪੂਰੀ ਟੀਮ ਤੁਸੀਂ ਦੇਖ ਰਹੇ ਹੋ, ਪੂਰੀ ਇਮਾਨਦਾਰੀ ਤਹਿ ਨਾਲ ਸੇਵਾ ਨਿਭਾ ਰਹੀ ਹੈ। ਅਸੀਂ ਸਾਰੀ ਆਪਣੀ ਟੀਮ ਨੂੰ ਇਹੋ ਇੰਸਟਰਕਟ ਕੀਤਾ ਵੀ ਕਿਸੇ ਨੂੰ ਬਿਨਾਂ ਭੇਦਭਾਵ ਤੋਂ ਫਸਟ ਏਡ ਦਿੰਦੇ ਹੋਏ ਛੇਤੀ ਤੋਂ ਜਲਦੀ ਰਾਜਪੁਰਾ ਸਿਵਲ ਹਸਪੀਟਲ ਐਡਮਿਟ ਕਰਾਉਣਾ। ਜਿਵੇਂ ਕਿ ਅਸੀਂ ਦੇਖ ਰਹੇ ਅੱਥਰੂ ਗੈਸ ਦੇ ਗੋਲੇ ਉੱਧਰੋਂ ਬਹੁਤ ਆ ਰਹੇ ਨੇ, ਬਹੁਤ ਬੰਦੇ, ਬਹੁਤ ਕੋਈ ਪਰਸਨ ਜ਼ਖਮੀ ਹੋ ਰਹੇ ਨੇ, ਸਾਡੀ ਈਐਮਟੀ ਉਹਨਾਂ ਨੂੰ ਪੂਰੀ ਫੈਸਿਲਿਟੀ ਦਿੰਦੇ ਹੋਏ ਲੈ ਕੇ ਜਾ ਰਹੇ ਨੇ ਜੀ।
ਹੁਣ ਤੱਕ ਕਿੰਨੇ ਕੁ ਜਿਹੜੇ ਤੁਹਾਡੇ ਕੋਲ ਪੇਸ਼ੈਂਟ ਆ ਚੁੱਕੇ ਆ, ਕਿੰਨੇ ਕੁ ਨੂੰ ਤੁਸੀਂ ਹਸਪਤਾਲ ਜਿਹੜੇ ਲੈ ਕੇ ਜਾ ਚੁੱਕੇ ਹੋ ਇੱਥੋਂ ਜੇਕਰ ਗੱਲ ਕੀਤੀ ਜਾਵੇ?
ਕੱਲ੍ਹ ਕੱਲ੍ਹ ਜੀ ਟੋਟਲ ਕੱਲ੍ਹ ਤੋਂ ਲੈ ਕੇ ਜੋ ਕੱਲ੍ਹ ਦਾ ਡਾਟਾ ਮੇਰੇ ਕੋਲ ਹੈ ਜੀ, ਕੱਲ੍ਹ ਸੋਲਾਂ ਪੇਸ਼ੈਂਟ ਲੈ ਕੇ ਗਏ ਜੀ ਆਪਾਂ, ਜੋ ਆਪਣੀਆਂ ਅਲੱਗ-ਅਲੱਗ ਐਂਬੂਲੈਂਸ ਲੈ ਕੇ ਗਈਆਂ, ਕੋਈ ਮੈਰੀਟੋਰੀਅਸ ਸਕੂਲ ਵਾਲੀ, ਕੋਈ ਪਟਿਆਲੇ ਵਾਲੀ, ਕੋਈ ਮੋਹਾਲੀ ਵਾਲੀ। ਟੋਟਲ ਸੱਠ ਪੇਸ਼ੈਂਟ ਜੋ ਕਿ ਆਪਾਂ Rajindra sorry civil hospital Rajpura drop ਕੀਤੇ ਨੇ ਜੀ।
ਅੱਛਾ, ਰਾਜਪੁਰਾ ਹੀ ਭੇਜੇ ਜਾ ਰਹੇ ਆ ਜਾਂ ਇਸ ਤੋਂ ਇਲਾਵਾ ਪਟਿਆਲਾ ਵੀ ਭੇਜੇ ਜਾ ਰਹੇ ਆ ਰਜਿੰਦਰਾ ਹਸਪਤਾਲ?
ਹਾਂਜੀ, ਉਹ ਪੇਸ਼ੈਂਟ ਦੀ ਕੰਡੀਸ਼ਨ ਤੇ ਡਿਪੈਂਡ ਕਰਦੇ ਨੇ। ਜਿਹੜੇ ਕੋਈ ਬਹੁਤ ਕ੍ਰਿਟੀਕਲ ਹੁੰਦੇ ਨੇ, ਉਹਨਾਂ ਨੂੰ ਆਪਾਂ ਰਜਿੰਦਰਾ ਡਰੋਪ ਕਰਦੇ ਹਾਂ, ਜਿਹੜੇ ਨਹੀਂ ਤੇ ਸਾਨੂੰ ਜੋ ਇੰਸਟਰਕਸ਼ਨ ਮਿਲੀਆਂ ਨੇ ਡੀਐਮਸੀ ਸਾਹਿਬ ਵੱਲੋਂ ਵੀ ਉਹ ਆਪਾਂ ਸਿਵਲ ਹਸਪੀਟਲ ਰਾਜਪੁਰਾ ਹੀ ਡਰੋਪ ਕਰ ਰਹੇ ਹਾਂ ਜੀ।
ਜੀ, ਤੇ ਕਿਸ ਤਰ੍ਹਾਂ ਦੀ ਹਾਲਤ ਦੇ ਵਿੱਚ ਜ਼ਿਆਦਾ ਆ ਰਹੇ ਆ ਜੇਕਰ ਗੱਲ ਕੀਤੀ ਜਾਵੇ ਜ਼ਖਮੀਆਂ ਦੀ, ਕਿਉਂਕਿ ਕੁਝ ਅਫਵਾਹਾਂ ਵੀ ਚੱਲ ਰਹੀਆਂ ਨੇ, ਕਹਿੰਦੇ ਮੌਤ ਹੋਈ ਹੈ, ਇਸ ਤਰ੍ਹਾਂ ਦੀਆਂ ਖਬਰਾਂ ਵੀ ਆ ਰਹੀਆਂ ਨੇ।
ਵੇਖੋ ਜੀ, ਜ਼ਖਮੀ ਹਾਲਤ ਬਹੁਤ ਆ ਰਹੀ, ਕਿਉਂਕਿ ਉਹ ਜਿਹੜੇ ਅਥਰੂ ਗੈਸ ਦੇ ਗੋਲੇ ਚੱਲਦੇ ਇਹਨਾਂ ਤੋਂ ਬਹੁਤ ਫੱਟੜ ਹੋ ਰਹੇ ਨੇ, ਜੋ ਆਪਾਂ ਖੁਦ ਆਪਣੇ ਅੱਖਾਂ ਨਾਲ ਦੇਖਿਆ। ਜਿਹੜੀ ਮੌਤ ਦਾ ਉਹਦਾ ਤਾਂ ਮੈਨੂੰ ਅਜੇ ਤੱਕ ਕੋਈ ਆਈ ਨਹੀਂ ਇਨਫੋਰਮੇਸ਼ਨ, ਪਰ ਬਹੁਤ ਹੀ ਬੁਰੀ ਹਾਲਤ ਜੋ ਆਪਾਂ ਪੇਸ਼ੈਂਟ ਆਪਾਂ ਪਿਕ ਕਰਦੇ ਪਏ ਸਾਡੇ ਈਐਮਟੀ ਤਾਂ ਡਰੋਪ ਕਰਦੇ ਪਏ ਜੀ ਆਪਾਂ।
ਜੀ, ਤਾਂ ਬਿਲਕੁਲ, ਤਾਂ ਇਹ ਉਹ ਵੀਰ ਨੇ, ਯੋਧੇ ਨੇ ਜਿਨ੍ਹਾਂ ਦੇ ਵੱਲੋਂ ਜਿਹੜਾ ਮੌਕੇ ਦੇ ਉੱਤੇ ਮੈਡੀਕਲ ਸੁਵਿਧਾ ਦਿੱਤੀ ਜਾ ਰਹੀ ਆ। ਹੁਣ ਵੀ ਜਿਹੜੀਆਂ ਸਾਡੇ ਪਿੱਛੇ ਆਵਾਜ਼ਾਂ ਆ ਰਹੀਆਂ ਨੇ, ਇਸ ਵਕਤ ਵੀ ਜਿਹੜਾ ਹਰਿਆਣਾ ਪ੍ਰਸ਼ਾਸਨ ਆ ਅੱਥਰੂ ਗੈਸ ਦੇ ਗੋਲੇ ਸੁੱਟ ਰਿਹਾ ਗਾ। ਇਸ ਵਕਤ ਵੀ ਜਿਹੜੇ ਗੋਲੇ ਸੁੱਟੇ ਜਾ ਰਹੇ ਨੇ, ਹਾਲਾਂਕਿ ਜਿਹੜੇ ਕਿਸਾਨ ਨੇ ਉਹ ਬੈਠ ਚੁੱਕੇ ਨੇ ਇੱਕ ਥਾਂ ਦੇ ਉੱਤੇ। ਕਿਸਾਨ ਆਗੂਆਂ ਦੇ ਵੱਲੋਂ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਬੈਠ ਜਾਓ, ਅਸੀਂ ਅੱਗੇ ਨਹੀਂ ਵਧਣਾ। ਸਰਕਾਰ ਦੇ ਵੱਲੋਂ ਪ੍ਰਪੋਜ਼ਲ ਭੇਜਿਆ ਗਿਆ ਮੀਟਿੰਗ ਦਾ ਅਤੇ ਉਸ ਮੀਟਿੰਗ ਦਾ ਪ੍ਰਪੋਜ਼ਲ ਨੂੰ ਕਿਸਾਨ ਆਗੂਆਂ ਦੇ ਵੱਲੋਂ ਸਵੀਕਾਰ ਕੀਤਾ ਜਾ ਰਿਹਾ ਤੇ ਉਸ ਤੋਂ ਬਾਅਦ ਅਗਲੀ ਰਣਨੀਤੀ ਤੈਅ ਕੀਤੀ ਜਾਵੇਗੀ ਕਿ ਸਰਕਾਰ ਨਾਲ ਸਹਿਮਤੀ ਬਣਦੀ ਹੈ ਜਾਂ ਨਹੀਂ। ਕੈਮਰਾ ਪਰਸਨ ਹਰਪ੍ਰੀਤ ਸਿੰਘ ਦੇ ਨਾਲ Rajdeep Singh Bhullar ਦਾ impact, Shambhu ਬਾਰਡਰ।